ਪੰਜਾਬ ਸਰਕਾਰ ਦੇ ਵੱਲੋਂ ਨਸ਼ਿਆਂ ਨੂੰ ਲੈ ਕੇ ਲਗਾਤਾਰ ਕਾਰਵਾਈ ਕੀਤੀ ਜਾ ਰਹੀ ਹੈ, ਉੱਥੇ ਹੀ ਪੰਜਾਬ ਪੁਲਿਸ ਲਗਾਤਾਰ ਨਸ਼ਾ ਤਸਕਰਾਂ ਤੇ ਘਰ ਢਾਂਦੀ ਹੋਈ ਨਜ਼ਰ ਆ ਰਹੀ ਹੈਗੀ ਹੈ।
ਮੈਂ AS Jasbir Singh, SSF force 52804। 112 ਤੋਂ ਜਦੋਂ ਵੀ ਸਾਨੂੰ ਕੋਈ ਐਕਸੀਡੈਂਟ ਦੀ ਕਾਲ ਆਉਂਦੀ ਆ, ਅਸੀਂ 2-4 ਮਿੰਟ ਵਿੱਚ ਤੁਰੰਤ ਉੱਥੇ ਐਕਸੀਡੈਂਟ ਵਾਲੀ ਜਗ੍ਹਾ 'ਤੇ ਪਹੁੰਚਦੇ ਹਾਂ।
ਸਾਨੂੰ ਇਸ ਗੱਡੀ ਵਿੱਚ ਮੈਡੀਕਲ ਕਿੱਟ ਦਿੱਤੀ ਗਈ ਹੈ, ਜਿਸ ਦੇ ਵਿੱਚ ਡੈਟੋਲ, ਬੀਟਾਡੀਨ, ਟੇਪ, ਪੱਟੀਆਂ, ਬੈਂਡੇਜ, ਸੀਜ਼ਰ ਆਦਿ ਕੁਛ ਦਿੱਤਾ ਗਿਆ ਹੈ, ਜਿਹਦੇ ਨਾਲ ਅਸੀਂ ਜ਼ਖਮੀਆਂ ਨੂੰ ਮੁੱਢਲੀ ਸਹਾਇਤਾ ਦਿੰਦੇ ਹਾਂ।
ਮੇਰਾ ਨਾਂ ਕਾਂਸਟੇਬਲ ਅਨਮੋਲ ਸ਼ਰਮਾ ਹੈ। ਮੈਂ ਐਸਐਸਐਫ ਵਿੱਚ ਤੈਨਾਤ ਹਾਂ। ਸਾਨੂੰ ਵਾਇਰਲੈਸ ਦੇ ਥਰੂ ਜਾਂ ਫੋਨ ਦੇ ਥਰੂ ਜਦੋਂ ਵੀ ਇਤਲਾਹ ਮਿਲਦੀ ਹੈ, ਅਸੀਂ ਜ਼ਖਮੀ ਦੀ ਹੈਲਪ ਕਰਦੇ ਹਾਂ। ਸਾਨੂੰ ਹੁਣ ਟੈਬ ਪ੍ਰੋਵਾਈਡ ਕੀਤੇ ਗਏ ਹਨ, ਜਿਸ ਦੇ ਥਰੂ ਅਸੀਂ ਜ਼ਖਮੀ ਕੋਲ ਜਲਦੀ ਤੋਂ ਜਲਦੀ ਪਹੁੰਚ ਕੇ ਉਸ ਦੀ ਮਦਦ ਕਰਦੇ ਹਾਂ।
ਐਸਐਸਐਫ ਸੜਕ ਸੁਰੱਖਿਆ ਫੋਰਸ ਪੰਜਾਬ ਦੇਸ਼ ਦਾ ਪਹਿਲਾ ਸੂਬਾ ਹੈ। ਵੈਸੇ ਤਾਂ ਬਹੁਤ ਸਾਰੇ ਕੰਮਾਂ 'ਚ ਪਹਿਲਾ ਸੂਬਾ ਹੈ, ਪੰਜਾਬ ਦੇਸ਼ ਦਾ ਪਹਿਲਾ ਸੂਬਾ ਜਿਹਨੇ ਆਪਣੀ ਸੜਕਾਂ ਦੀ ਸੁਰੱਖਿਆ ਵਾਸਤੇ, ਲੋਕਾਂ ਦੀ ਜਾਨ ਬਚਾਉਣ ਵਾਸਤੇ ਆਪਦੀ ਅਲੱਗ ਪੁਲਿਸ ਬਣਾ ਲਈ, ਐਸਐਸਐਫ।
ਵੱਖ-ਵੱਖ ਥਾਵਾਂ ਦੇ ਉੱਪਰ ਪੀਲਾ ਪੰਜਾ ਚਲਾਇਆ ਗਿਆ ਹੈਗਾ। ਸਰਹੱਦੀ ਜ਼ਿਲ੍ਹਾ ਫਿਰੋਜ਼ਪੁਰ ਦੀ ਗੱਲ ਕਰਦੇ ਹੈਗੇ ਆ, ਬਾਰਡਰ ਦੇ ਨਾਲ ਲੱਗਦਾ ਹੈਗਾ ਇਲਾਕਾ ਫਿਰੋਜ਼ਪੁਰ। ਤਾਂ ਅੱਜ ਸਰਹੱਦ ਦੇ ਉੱਪਰ ਹੀ ਸਰਹੱਦ ਦੇ ਨਾਲ ਜਿਹੜਾ ਪਿੰਡ ਹੈਗਾ ਝੁੱਗੇ ਹਜ਼ਾਰਾ ਸਿੰਘ ਵਾਲਾ, ਹੁਸੈਨੀ ਵਾਲਾ ਦੇ ਨਾਲ ਇਹ ਪਿੰਡ ਹੈਗਾ, ਉੱਥੇ ਜਿਹੜਾ ਪੀਲਾ ਪੰਜਾ ਚਲਾਇਆ ਜਾ ਰਿਹਾ। ਇਹ ਚਰਨਜੀਤ ਸਿੰਘ ਦਾ ਘਰ ਦੱਸਿਆ ਜਾ ਰਿਹਾ ਹੈਗਾ। ਕਈ ਮਾਮਲੇ ਜਿਹੜੇ ਉਸ ਦੇ ਉੱਪਰ ਦਰਜ ਹੈਗੇ ਸੀਗੇ। ਤਸਵੀਰ ਤੁਹਾਨੂੰ ਦਿਖਾਣੇ ਹੈਗੇ ਆ। ਐਸਐਸਪੀ ਫਿਰੋਜ਼ਪੁਰ ਭੁਪਿੰਦਰ ਸਿੰਘ ਹੋਰਾਂ ਨਾਲ ਗੱਲਬਾਤ ਕੀਤੀ ਹੈ ਤਾਂ ਉਹਨਾਂ ਨੇ ਦੱਸਿਆ ਹੈਗਾ ਕਿ ਕਾਰਵਾਈ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ, ਨਸ਼ਿਆਂ ਦੇ ਖਿਲਾਫ ਇਹ ਕਾਰਵਾਈ ਹੈਗੀ ਹੈ ਔਰ ਗੈਰ ਕਾਨੂੰਨੀ ਸੀਗਾ। ਇਹ ਵੀ ਜਿਹੜੀ ਗੱਲ ਹੈ ਐਸਐਸਪੀ ਫਿਰੋਜ਼ਪੁਰ ਭੁਪਿੰਦਰ ਸਿੰਘ ਹੋਰਾਂ ਨੇ ਕਹੀ ਹੈਗੀ ਹੈ ਔਰ ਉਹਨਾਂ ਨੇ ਕਿਹਾ ਕਿ ਲਗਾਤਾਰ ਇਹ ਕਾਰਵਾਈ ਜਿਹੜੀ ਹੈ ਉਹ ਹੋਊਗੀ। ਤਸਵੀਰਾਂ ਤੁਸੀਂ ਦੇਖ ਸਕਦੇ ਹੈਗੇ ਹੋ ਕਿ ਇਹ ਘਰ ਜਿਹੜਾ ਇਹ ਸਰਹੱਦ ਜਿਹੜੀ ਹੈ ਨਾਲ ਲੱਗਦੀ ਹੈਗੀ ਔਰ ਝੁੱਗੇ ਹਜ਼ਾਰਾ ਸਿੰਘ ਵਾਲਾ ਸਰਹੱਦੀ ਪਿੰਡ ਹੈਗਾ ਔਰ ਚਾਰ ਦੀਵਾਰੀ ਦੇ ਵਿੱਚ ਘਰ ਬਣਿਆ ਹੋਇਆ ਸੀਗਾ। ਇਸ ਦਾ ਪਹਿਲੇ ਦਰਵਾਜ਼ਾ ਤੋੜਿਆ ਗਿਆ, ਫਿਰ ਲੈਂਟਰ ਤੋੜਿਆ ਗਿਆ, ਤਾਂ JCB machine ਜਿਹੜੀ ਹੈ ਉਹ ਚੱਲਦੀ ਹੋਈ ਨਜ਼ਰ ਆ ਰਹੀ ਹੈਗੀ ਹੈ। ਪੰਜਾਬ ਸਰਕਾਰ ਵੱਲੋਂ ਨਸ਼ਿਆਂ ਦੇ ਵਿਰੁੱਧ ਮੁਹਿੰਮ ਛੇੜੀ ਗਈ ਹੋਈ ਹੈ, ਯੁੱਧ ਨਸ਼ਿਆਂ ਦੇ ਵਿਰੁੱਧ। ਤਾਂ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਵੱਡੀ ਕਾਰਵਾਈ ਜਿਹੜੀ ਹੈ ਫਿਰੋਜ਼ਪੁਰ ਦੇ ਵਿੱਚ ਵੀ ਕੀਤੀ ਜਾ ਰਹੀ ਹੈ ਔਰ ਐਸਐਸਪੀ ਫਿਰੋਜ਼ਪੁਰ ਭੁਪਿੰਦਰ ਸਿੰਘ ਹੋਰਾਂ ਦਾ ਕਹਿਣਾ ਹੈਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਹੋਰ ਕਾਰਵਾਈ ਹੋਣੀ ਹੈ। ਔਰ ਦੇਖਿਆ ਜਾਵੇ ਤਾਂ ਵੱਡੀ ਗਿਣਤੀ ਦੇ ਵਿੱਚ ਜਿਹੜੇ ਪੁਲਿਸ ਮੁਲਾਜ਼ਮ ਤੇ ਪੁਲਿਸ ਦੇ ਅਧਿਕਾਰੀ ਜਿਹੜਾ ਇੱਥੇ ਪਹੁੰਚੇ ਹੈਗੇ ਸੀਗੇ ਔਰ ਕਾਰਵਾਈ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ।
ਇਹ ਜੀ ਜਿਹੜੀ ਇਹ ਜ਼ਮੀਨ ਆ 141 ਮੁਰੱਬਾ, ਉਹਦਾ 4 ਨੰਬਰ ਕਿੱਲਾ, ਇਹ ਜਿਹੜਾ ਟੋਟਲ ਰਕਬਾ 7 ਕਨਾਲਾਂ 8 ਮਰਲੇ ਆ।
ਇਹ ਜਿਹੜਾ ਰਕਬਾ ਪ੍ਰੋਟੈਕਟਡ ਫੋਰੈਸਟ ਦੇ ਅਧੀਨ ਆ, ਇਸ ਬੰਦੇ ਵੱਲੋਂ ਇੱਥੇ ਨਜਾਇਜ਼ ਕਬਜ਼ਾ ਕੀਤਾ ਗਿਆ। ਪਹਿਲਾਂ ਵੀ ਇਹਨੂੰ ਅਸੀਂ ਰੋਕਿਆ ਗਿਆ ਸੀ, ਪਰ ਇਹ ਮਤਲਬ ਆਪਦੇ ਜਿਹੜੇ ਆ ਇਹਦੇ ਤੇ ਕਬਜ਼ਾ ਕੀਤਾ ਸੀ। ਅੱਜ ਅਸੀਂ ਪੁਲਿਸ ਦੀ ਮਦਦ ਨਾਲ ਇਹ ਆ ਜਿਹੜਾ ਸਾਰਾ ਮਤਲਬ ਡਿਮੋਲਿਸ਼ ਕਰਤਾ ਇਹਦਾ ਕਬਜ਼ਾ, ਤੇ ਜਿਹੜਾ ਇਹ ਕਬਜ਼ਾ ਡਿਪਾਰਟਮੈਂਟ ਕੋਲੇ ਅੱਜ ਵਾਪਸ ਜਿਹੜਾ ਅਸੀਂ ਲੈ ਲਿਆ।
ਕੀ ਨਾਮ ਕੀ ਤੁਹਾਡਾ?
ਮੈਂ ਗੁਰਜੀਤ ਸਿੰਘ, ਇੱਥੇ ਰੇਂਜ ਫੋਰੈਸਟ ਅਫੀਸਰ ਫਿਰੋਜ਼ਪੁਰ।
ਦੇਖ ਰਹੇ ਹੋ, ਇੱਕ ਸਾਡਾ ਇਸ ਏਰੀਏ ਦਾ
ਭਾਈ ਕੀ ਕਰੀ ਜਾਂਦਾ? ਹਾਂ
ਗੁਰਚਰਨ ਸਿੰਘ ਉਰਫ ਚੰਨੀ ਪੁੱਤਰ ਸੁਰਜੀਤ ਸਿੰਘ ਵਾਸੀ ਝੁੱਗੇ ਹਜ਼ਾਰਾ, ਇਹ ਇੱਕ ਸਮਗਲਰ ਹੈ, ਨੋਟਡ ਸਮਗਲਰ ਹੈ, ਜਿਹਦੇ ਵਿੱਚ ਜਿਹੜਾ ਕਿ 25 ਕਿਲੋ ਹੈਰੋਇਨ ਦੀ ਖੇਪ ਲਿਆਉਂਦਾ ਹੋਇਆ ਫੜਿਆ ਗਿਆ ਸੀ। ਉਹ ਕੇਸ ਰਜਿਸਟਰ ਸੀ, ਜਿਸ ਦੇ ਵਿੱਚ ਉਸ ਨੂੰ 15 ਸਾਲ ਕੈਦ ਹੋਈ ਸੀ। ਉਹ ਹੁਣ ਵੀ ਸਾਨੂੰ ਇਹ ਵਾਂਟਡ ਹੈ ਤੇ ਉਸ ਤੇ ਅਸੀਂ ਇਹ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ। ਫੋਰੈਸਟ ਲੈਂਡ ਤੇ ਇਸਨੇ ਆਪਣੇ ਜਿਹੜੇ ਨਜਾਇਜ਼ ਪੈਸੇ ਬਣਾਏ ਸੀ ਡਰੱਗਸ ਤੋਂ, ਉਹਦਾ ਇਸ ਨੇ ਮਕਾਨ ਬਣਾਇਆ ਹੋਇਆ ਸੀ, ਉਹ ਜਿਸ ਦੀ ਕਾਰਵਾਈ ਕੀਤੀ ਜਾ ਰਹੀ ਹੈ।
ਸਰ, ਇਸ ਤੋਂ ਇਲਾਵਾ ਹੋਰ ਵੀ ਕਾਰਵਾਈ ਹੋਏਗੀ ਜੀ?
ਬਿਲਕੁਲ ਹੋਊਗੀ ਜੀ। ਕੋਈ ਵੀ ਡਰੱਗ ਤਸਕਰ, ਜਿਹੜਾ ਡਰੱਗ ਪੈਡਲਰ ਹੈ, ਜਿਹੜਾ ਸਮਗਲਰ ਹੈ, ਉਸ ਨੂੰ ਅਸੀਂ ਸਖਤ ਤੋਂ ਸਖਤ ਉਹਦੇ ਤੇ ਕਾਨੂੰਨ ਮੁਤਾਬਕ ਕਾਰਵਾਈ ਕਰਾਂਗੇ।
ਸਰ, ਇਹਦੇ ਤੇ ਕਿੰਨੇ ਕੇਸ ਪਹਿਲੇ ਦਰਜ ਹੈਗੇ ਨੇ?
ਇਹਦੇ ਤੇ 3 ਕੇਸਸ ਦਰਜ ਹੈ ਜੀ। ਇੱਕ ਜਿਹੜਾ 25 ਕਿਲੋ ਦੇ ਵਿੱਚ ਇਸ ਨੂੰ 15 ਸਾਲ ਦੀ ਕੈਦ ਹੋਈ ਵੀ।
ਸਰ, ਕੋਈ ਜ਼ਮੀਨ ਵੀ ਇਹਦੀ ਕੁਰਕ ਕੀਤੀ ਜਾ ਰਹੀ ਹੈ ਫੋਰੈਸਟ ਡਿਪਾਰਟਮੈਂਟ ਵਾਲੀ ਕੋਈ?
ਇਹ ਫੋਰੈਸਟ ਡਿਪਾਰਟਮੈਂਟ ਦੀ ਇਸਨੇ ਇੱਕ ਲਗਭਗ 1 ਕਿੱਲਾ ਜ਼ਮੀਨ ਇਸ ਦੇ ਕਬਜ਼ੇ 'ਚ ਹੈ, ਨਜਾਇਜ਼ ਕਬਜ਼ੇ 'ਚ, ਉਹ ਵੀ ਫੋਰੈਸਟ ਡਿਪਾਰਟਮੈਂਟ ਵੱਲੋਂ ਕਾਨੂੰਨ ਅਨੁਸਾਰ ਰੀਕਲੇਮ ਕੀਤੀ ਜਾ ਰਹੀ ਹੈ।
ਨਸ਼ਾ ਤਸਕਰਾਂ ਦੇ ਉੱਪਰ ਲਗਾਤਾਰ ਪੰਜਾਬ ਸਰਕਾਰ ਦੇ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ ਤਾਂ ਪੰਜਾਬ ਦਾ ਸਰਹੱਦੀ ਜ਼ਿਲ੍ਹਾ ਫਿਰੋਜ਼ਪੁਰ ਹੁਸੈਨੀਵਾਲਾ ਬਾਰਡਰ ਦੇ ਨਾਲ ਲੱਗਦੇ ਸਰਹੱਦੀ ਪਿੰਡ ਝੁੱਗੇ ਹਜ਼ਾਰਾ ਸਿੰਘ ਵਾਲਾ ਦੇ ਵਿੱਚ ਅੱਜ ਇੱਕ ਨਸ਼ਾ ਤਸਕਰ ਦੇ ਘਰ ਦੇ ਉੱਪਰ ਪੀਲਾ ਪੰਜਾ ਚਲਾਇਆ ਗਿਆ ਹੈਗਾ। ਇਹ ਜਾਣਕਾਰੀ ਐਸਐਸਪੀ ਫਿਰੋਜ਼ਪੁਰ ਭੁਪਿੰਦਰ ਸਿੰਘ ਹੋਰਾਂ ਵੱਲੋਂ ਦਿੱਤੀ ਗਈ। ਜਦੋਂ ਐਸਐਸਪੀ ਫਿਰੋਜ਼ਪੁਰ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਇਸ ਦੇ ਉੱਪਰ ਜਿਹੜਾ ਪਹਿਲਾਂ ਵੀ ਮੁਕੱਦਮੇ ਦਰਜ ਹੈਗੇ ਆ, 25 ਕਿਲੋ ਦੇ ਹੈਰੋਇਨ ਜਿਹੜੀ ਆ ਬਰਾਮਦ ਹੋਈ ਸੀਗੀ, ਤਾਂ ਉਸ ਦੇ ਵਿੱਚ 15 ਸਾਲ ਦੀ ਕੈਦ ਵੀ ਹੋਈ ਸੀਗੀ। ਤਾਂ ਕਾਰਵਾਈ ਜਿਹੜੀ ਆ ਉਹ ਲਗਾਤਾਰ ਕੀਤੀ ਜਾ ਰਹੀ ਹੈਗੀ ਔਰ ਨਸ਼ਾ ਤਸਕਰਾਂ ਨੂੰ ਸਖਤ ਚੇਤਾਵਨੀ ਦਿੱਤੀ ਗਈ ਹੈ, ਇਹ ਕੰਮ ਜਿਹੜਾ ਨਾ ਕੀਤਾ ਜਾਵੇ। ਨਸ਼ਾ ਵੇਚਣ ਵਾਲਿਆਂ ਦੇ ਕਰਕੇ ਕਈ ਘਰਾਂ ਦੇ ਚਿਰਾਗ ਜਿਹੜੇ ਨੇ ਉਹ ਬੁਝ ਚੁੱਕੇ ਹੈਗੇ ਨੇ, ਕਈਆਂ ਦੀ ਮੌਤ ਹੋ ਚੁੱਕੀ ਹੈਗੀ ਹੈ। ਤਾਂ ਲਗਾਤਾਰ ਪੰਜਾਬ ਸਰਕਾਰ ਨਸ਼ੇ ਤੇ ਐਕਸ਼ਨ ਕਰ ਰਹੀ ਹੈਗੀ ਹੈ, ਨਸ਼ਾ ਵੇਚਣ ਵਾਲਿਆਂ ਦੇ ਖਿਲਾਫ ਕਾਰਵਾਈ ਕਰ ਰਹੀ ਹੈਗੀ ਹੈ। ਫਿਰੋਜ਼ਪੁਰ ਦੀ ਗੱਲ ਕਰਦੇ ਆ ਤਾਂ ਜਿਹੜਾ ਹੈਰੋਇਨ ਹੈ ਉਹ ਕਾਫੀ ਫੜੀ ਗਈ ਹੈ, ਤਸਕਰ ਜਿਹੜੇ ਨੇ ਉਹ ਕਾਬੂ ਕੀਤੇ ਗਏ ਹੈਗੇ ਨੇ, ਲਗਾਤਾਰ ਕਾਰਵਾਈ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਅੱਜ ਪੀਲਾ ਪੰਜਾ ਚਲਾਇਆ ਗਿਆ ਔਰ ਇਸ ਪੀਲੇ ਪੰਜੇ ਦੇ ਨਾਲ ਜਿਹੜੀ ਕਾਰਵਾਈ ਹੋਈ ਹੈ, ਪਿੰਡ ਦੇ ਵਿੱਚ ਜਦੋਂ ਪੁਲਿਸ ਪਹੁੰਚਦੀ ਹੈਗੀ ਹੈ, ਪਿੰਡ ਵਾਸੀ ਦੇਖਦੇ ਹੈਗੇ ਨੇ ਕਿ ਪੁਲਿਸ ਜਿਹੜੀ ਉਹ ਆਈ ਹੈ, ਤਾਂ ਪੁਲਿਸ ਦੇ ਵੱਲੋਂ ਜਦੋਂ ਘੇਰਾ ਪਾਇਆ ਜਾਂਦਾ ਹੈਗਾ ਆਸੇ-ਪਾਸੇ ਤਾਂ ਉਸ ਘਰ ਦੇ ਉੱਪਰ ਬੁਲਡੋਜ਼ਰ ਚਲਾਇਆ ਜਾਂਦਾ। ਇੱਥੇ ਇਹ ਵੀ ਗੱਲ ਜਿਹੜੀ ਹੈ ਸਾਹਮਣੇ ਆਈ ਹੈਗੀ ਹੈ ਕਿ ਜੰਗਲਾਤ ਵਿਭਾਗ ਦੀ ਜਗ੍ਹਾ ਤੇ ਵੀ ਜਿਹੜਾ ਨਜਾਇਜ਼ ਕਬਜ਼ਾ ਕੀਤਾ ਹੋਇਆ ਸੀਗਾ, ਉਸ ਦੇ ਉੱਪਰ ਵੀ ਜਿਹੜੀ ਕਾਰਵਾਈ ਹੈ ਉਹ ਹੋਈ ਹੈ। ਇਹ ਐਸਐਸਪੀ ਭੁਪਿੰਦਰ ਸਿੰਘ ਹੋਰਾਂ ਨੇ ਦੱਸੀ ਹੈਗੀ ਹੈ। ਔਰ ਜਿਹੜੀ ਕਾਰਵਾਈ, ਉਹਨਾਂ ਦਾ ਕਹਿਣਾ ਕਿ ਅੱਗੇ ਵੀ ਜਿਹੜੀ ਜਾਰੀ ਰਹੂਗੀ, ਜੇ ਨਸ਼ਾ ਕੋਈ ਵੇਚੂਗਾ ਉਸ ਤੇ ਕਾਨੂੰਨੀ ਕਾਰਵਾਈ ਹੋਊਗੀ। ਤਾਂ ਇਸ ਕਰਕੇ ਸਖਤ ਚੇਤਾਵਨੀ ਜਿਹੜੀ ਐਸਐਸਪੀ ਫਿਰੋਜ਼ਪੁਰ ਭੁਪਿੰਦਰ ਸਿੰਘ ਹੋਰਾਂ ਨੇ ਜਿਹੜੀ ਹੈ ਉਹ ਦਿੱਤੀ ਹੈਗੀ ਹੈ। ਔਰ ਜਿਹੜੇ ਪਹਿਲੇ ਦੀ ਗੱਲ ਕਰੀਏ ਕਿ ਬੀਤੇ ਪਹਿਲੇ ਜਿਹੜੇ ਦਿਨ ਗਏ ਨੇ ਉਹ ਕੀ ਕਾਰਵਾਈ ਹੋਈ ਹੈ, ਉਹ ਵੀ ਦੱਸ ਦੇਣਾ ਚਾਹੁੰਦੇ ਆ। ਕਾਫੀ ਵਾਰ ਜਿਹੜੀ ਪਾਕਿਸਤਾਨ ਦੇ ਨਸ਼ਾ ਤਸਕਰ ਹੈ ਉਹ ਭਾਰਤ ਦੇ ਵਿੱਚ ਹੈਰੋਇਨ ਦੀ ਖੇਪ ਭੇਜਣ ਦੇ ਵਿੱਚ ਲੱਗੇ ਰਹਿੰਦੇ ਹੈਗੇ ਨੇ। ਹਾਲਾਂਕਿ ਸਾਡੀ ਏਜੰਸੀਆਂ ਜਿਹੜੀਆਂ ਹੈਗੀਆਂ, ਚਾਹੇ ਉਹ ਬੀਐਸਐਫ ਦੀ ਗੱਲ ਕਰ ਲਈਏ, ਚਾਹੇ ਸਾਡੇ ਪੰਜਾਬ ਪੁਲਿਸ ਦੀ ਗੱਲ ਕਰ ਲਈਏ, ਜਿਹੜੀ ਪੰਜਾਬ ਪੁਲਿਸ ਤੋਂ ਵੱਖਰੀ ਵੱਖਰੀ ਵਿੰਗ ਜਿਹੜੀ ਬਣਾਏ ਗਏ ਹੈਗੇ ਨੇ, ਟਾਸਕ ਫੋਰਸ ਬਣਾਏ ਗਏ ਆ, ਉਹਨਾਂ ਦੇ ਵੱਲੋਂ ਪਾਕਿਸਤਾਨ ਦੇ ਨਸ਼ਾ ਤਸਕਰਾਂ ਦੇ ਨਾਪਾਕ ਮਨਸੂਬਿਆਂ ਨੂੰ ਨਾਕਾਮ ਕਰ ਦਿੱਤਾ ਜਾਂਦਾ ਹੈਗਾ। ਹਾਲਾਂਕਿ ਪਾਕਿਸਤਾਨ ਦੇ ਨਸ਼ਾ ਤਸਕਰ ਜਿਹੜੇ ਆ ਭਾਰਤ ਦੇ ਨੌਜਵਾਨਾਂ ਨੂੰ ਟਾਰਗੇਟ ਬਣਾ ਰਹੇ ਹੈਗੇ ਆ, ਉਹਨਾਂ ਦੇ ਜ਼ਰੀਏ ਜਿਹੜੀ ਹੈਰੋਇਨ ਵੇਚ ਰਹੇ ਆ ਔਰ ਜਿਹੜੇ ਨੌਜਵਾਨ ਹੈ ਉਹ ਪੈਸਿਆਂ ਦੇ ਲਾਲਚ ਦੇ ਵਿੱਚ ਜਿਹੜਾ ਇਸ ਕੰਮ ਦੇ ਵਿੱਚ ਵੜਦੇ ਜਾ ਰਹੇ ਆ। ਪਰ ਪੰਜਾਬ ਸਰਕਾਰ ਔਰ ਪੰਜਾਬ ਪੁਲਿਸ ਦੇ ਵੱਲੋਂ ਸਖਤ ਚੇਤਾਵਨੀ ਜਿਹੜੀ ਹੈ ਉਹ ਦਿੱਤੀ ਗਈ ਹੈ ਕਿ ਪੈਸਿਆਂ ਦੇ ਲਾਲਚ ਦੇ ਵਿੱਚ ਆ ਕੇ ਇਹੋ ਜਿਹੇ ਧੰਦੇ ਦੇ ਵਿੱਚ ਨਾ ਵੜੋ, ਇਹੋ ਜਿਹਾ ਕੰਮ ਨਾ ਕੀਤਾ ਜਾਵੇ, ਨਹੀਂ ਤਾਂ ਕਾਰਵਾਈ ਹੋਊਗੀ। ਤਾਂ ਅੱਜ ਵੱਡੀ ਕਾਰਵਾਈ ਹੋਈ ਹੈ ਫਿਰੋਜ਼ਪੁਰ ਦੇ ਹੁਸੈਨੀਵਾਲਾ ਬਾਰਡਰ ਦੇ ਨਾਲ ਲੱਗਦੇ ਸਰਹੱਦੀ ਪਿੰਡ ਝੁਕੇ ਹਜ਼ਾਰਾ ਸਿੰਘ ਵਾਲਾ ਦੇ ਵਿੱਚ ਇੱਕ ਨਸ਼ਾ ਤਸਕਰ ਦੇ ਘਰ ਦੇ ਵਿੱਚ ਪੀਲਾ ਪੰਜਾ ਚੱਲਿਆ ਹੈਗਾ, ਘਰ ਜਿਹੜਾ ਪੂਰਾ ਤੋੜਿਆ ਗਿਆ। ਇੱਕ ਵੱਡੀ ਕਾਰਵਾਈ ਜਿਹੜੀ ਉਹ ਕੀਤੀ ਗਈ ਹੈ ਔਰ ਆਉਣ ਵਾਲੇ ਦਿਨਾਂ 'ਚ ਹੋਰ ਵੱਡੀ ਕਾਰਵਾਈਆਂ ਹੋ ਸਕਦੀਆਂ ਹੈਗੀਆਂ ਨੇ। ਕੈਮਰਾ ਪਰਸਨ ਦੇ ਨਾਲ ਸਨੀ ਚੋਪੜਾ, Jagbani ਟੀਵੀ, ਫਿਰੋਜ਼ਪੁਰ।